ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੀਵਰ ਦੀ ਦਵਾਈ ਤਿਆਰ ਕਰ ਰਹੇ ਸੀਗੇ, ਜਿਹੜੀ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਨਾ ਅਸੀਂ ਹਰੀ ਜੜੀ ਬੂਟੀਆਂ ਪਾ ਕੇ ਤਿਆਰ ਕਰਦੇ ਹੁੰਦੇ ਆ। ਕਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਈ ਸੀਗੀ ਦਵਾਈਆਂ, ਗੋਲੀਆਂ ਦਿਖਾਉਣਾ ਉਹਨਾਂ ਲੀਵਰ ਦੀਆਂ ਕਿਵੇਂ ਤਿਆਰ ਕਰਦੇ ਆ। ਇਸ ਤਰ੍ਹਾਂ ਮਤਲਬ ਇਹ ਉਬਾਲ ਕੇ ਫਿਰ ਇਹ ਰਸ ਕੱਢਿਆ ਜਾਂਦਾ ਜੜੀ ਬੂਟੀਆਂ ਦਾ, ਫਿਰ ਤਿਆਰ ਹੁੰਦੀ ਹੈ ਦਵਾਈ। ਇਹ ਸਾਰੀਆਂ ਹਰੀਆਂ ਜੜੀ ਬੂਟੀਆਂ ਹੀ ਪਾਈਆਂ ਹੋਈਆਂ ਨੇ ਹਲੇ। ਇਹ ਹਰੀਆਂ ਜੜੀ ਬੂਟੀਆਂ ਨੇ, ਹਲੇ ਇਹ 'ਚ ਸੁੱਕੀਆਂ ਜੜੀ ਬੂਟੀਆਂ ਪੈਣੀਆਂ। ਪੰਤਾਲੀ ਕੁ ਜੜੀ ਬੂਟੀਆਂ ਨੇ ਜਿਹੜੀਆਂ ਪੈਣੀਆਂ ਨੇ। ਤੇ ਮੈਂ ਤੁਹਾਨੂੰ ਮੋਟੀਆਂ ਮੋਟੀਆਂ ਹਰੀ ਜੜੀ ਬੂਟੀਆਂ ਜਿਹੜੀਆਂ ਮੇਰੇ ਕੋਲ ਪਈਆਂ ਨੇ, ਉਹ ਦਿਖਾਉਣਾ ਮੈਂ ਤੁਹਾਨੂੰ। ਇਹ ਸਾਰੀਆਂ ਥੱਲੇ ਕਿਹੜਾ ਉੱਪਰ ਦਿਖਾਉਣਾ ਮੈਂ ਤੁਹਾਨੂੰ ਕਿ ਕਿਹੜੀਆਂ ਕਿਹੜੀਆਂ ਜੜੀ ਬੂਟੀਆਂ ਪਾਉਣੀਆਂ। ਹੁਣ ਸਭ ਤੋਂ ਜ਼ਰੂਰੀ ਚੀਜ਼ ਇਹ ਭੂਮੀ ਆਂਵਲਾ ਹੁੰਦਾ। ਇਹ ਲੀਵਰ ਵਾਸਤੇ ਬਹੁਤ ਵਧੀਆ ਕੰਮ ਕਰਦਾ। ਦੇਖੋ, ਇਹ ਛੋਟੇ ਛੋਟੇ ਆਂਵਲੇ ਲੱਗੇ ਹੁੰਦੇ ਨੇ, ਔਲਾ ਟਾਈਪ ਹੁੰਦਾ ਇਹ, ਛੋਟੇ ਛੋਟੇ ਇਹਦੇ ਬੀਜ ਹੁੰਦੇ ਆ। ਇਹ ਦੇਖਣ ਨੂੰ ਐਂ ਲੱਗਦਾ ਜਿਵੇਂ ਔਲੇ ਹੁੰਦੇ ਆ, ਪਰ ਇਹਨੂੰ ਭੂਮੀ ਆਂਵਲਾ ਕਿਹਾ ਜਾਂਦਾ। ਇਹ ਮੈਂ ਇਸੇ ਕਰਕੇ ਸਾਰੀਆਂ ਹਰੀ ਜੜੀ ਬੂਟੀਆਂ ਰੱਖੀਆਂ ਨੇ, ਤੁਹਾਨੂੰ ਸਾਰਿਆਂ ਦੀ ਪਹਿਚਾਣ ਕਰਾ ਸਕਾਂ ਮੈਂ ਕਿਹੜੀਆਂ ਕਿਹੜੀਆਂ ਜੜੀ ਬੂਟੀਆਂ ਪੈਂਦੀਆਂ ਨੇ। ਠੀਕ ਆ, ਇਹ ਹੋ ਗਿਆ ਭੂਮੀ ਆਂਵਲਾ। ਦੂਸਰਾ ਇਹ ਭਰੰਗਰਾਜ ਹੋ ਗਿਆ। ਇਹ ਅਸੀਂ ਸਾਰੀਆਂ ਜੜੀ ਬੂਟੀਆਂ ਦਾ ਰਸ ਕੱਢ, ਮਤਲਬ ਇਦਾਂ ਉਬਾਲਦੇ ਹੁੰਦੇ ਇਹਨਾਂ ਨੂੰ। ਜਿੰਨੀਆਂ ਕੁ ਤਾਜ਼ੀਆਂ ਮਿਲ ਜਾਂਦੀਆਂ ਨੇ ਰੁੱਤ ਅਨੁਸਾਰ, ਉਹ ਪਾਈਆਂ ਜਾਂਦੀਆਂ ਨੇ। ਇਹ ਹੁੰਦਾ ਭਰੰਗਰਾਜ ਹੁੰਦਾ ਇਹ। ਇਹ ਵਾਲਾਂ ਵਾਸਤੇ ਵੀ ਬਹੁਤ ਵਧੀਆ ਹੁੰਦਾ। ਪੰਚਾਂਗ ਹੀ ਪਾਉਂਦੇ ਹਾਂ ਅਸੀਂ ਇਹਨਾਂ ਦੇ, ਇਸੇ ਕਰਕੇ ਰਿਜ਼ਲਟ ਜ਼ਿਆਦਾ ਵਧੀਆ ਹੁੰਦੇ। ਦੇਖੋ, ਇਹਦਾ ਚਿੱਟਾ ਫੁੱਲ ਹੁੰਦਾ, ਚਿੱਟੇ ਰੰਗ ਦਾ ਫੁੱਲ ਹੁੰਦਾ ਛੋਟਾ ਜਿਹਾ ਇਹਦਾ। ਇਹ ਭਰੰਗਰਾਜ ਹੁੰਦਾ। ਇਹ ਲੀਵਰ ਵਾਸਤੇ ਬਹੁਤ ਵਧੀਆ ਕੰਮ ਕਰਦਾ ਤੇ ਇਹਨਾਂ ਦਾ ਪੰਚਾਂਗ ਪਾਇਆ ਜਾਂਦਾ। ਬਾਜ਼ਾਰ ਚੋਂ ਆਪਾਂ ਨੂੰ ਇਹਨਾਂ ਚੀਜ਼ਾਂ ਦੇ ਪੰਚਾਂਗ ਨਹੀਂ ਮਿਲਦੇ। ਦੇਖੋ ਪੰਚਾਂਗ ਕਿਵੇਂ ਹੁੰਦਾ। ਦੇਖੋ, ਦਵਾਈਆਂ ਦੇ ਵਿੱਚ ਜਿਹੜਾ ਕਿ ਨਾ ਪੰਚਾਂਗ ਵਰਤਿਆ ਜਾਂਦਾ। ਜਿਵੇਂ ਹੁਣ ਇਹ ਜੜ ਹੋ ਗਈ ਹੈ ਨਾ, ਪੌਦੇ ਦੀ ਜੜ ਹੋ ਗਈ, ਇਹ ਪੱਤੇ ਹੋ ਗਏ, ਇਹਦੀ ਟਾਹਣੀ ਹੋ ਗਈ, ਸਾਰੀਆਂ ਜਿਹੜੀਆਂ ਟਾਹਣੀਆਂ ਹੋ ਗਈਆਂ ਇਹਦੀਆਂ, ਇਹਦਾ ਫੁੱਲ ਹੋ ਗਿਆ ਵਿੱਚ ਹੀ, ਜਿਹੜੇ ਫੁੱਲ ਮੈਂ ਤੁਹਾਨੂੰ ਦਿਖਾ ਰਿਹਾ ਚਿੱਟੇ ਚਿੱਟੇ ਫੁੱਲ ਹੋ ਗਏ, ਇਹ ਬੀਜ ਫਲ ਹੋ ਗਿਆ ਇਹਦਾ। ਤੇ ਇਸ ਤਰ੍ਹਾਂ ਪੰਚਾਂਗ ਪੈਂਦਾ ਹੁੰਦਾ। ਇਸੇ ਤਰ੍ਹਾਂ ਇਹਦਾ ਵਾ, ਇਸੇ ਤਰ੍ਹਾਂ ਭੂਮੀ ਆਂਵਲੇ ਦਾ ਹੋ ਗਿਆ। ਇਵੇਂ ਪੰਚਾਂਗ ਪਾਇਆ ਜਾਂਦਾ ਸਾਰੀਆਂ ਜੜੀਆਂ ਬੂਟੀਆਂ ਦਾ, ਉਨੀ ਜ਼ਿਆਦਾ ਲੀਵਰ ਦੀ ਦਵਾਈ ਵਧੀਆ ਬਣਨੀ ਆ। ਠੀਕ ਆ, ਹੁਣ ਮੈਂ ਤੁਹਾਨੂੰ ਤੀਸਰੀ ਜੜੀ ਬੂਟੀ ਦਿਖਾਉਣਾ। ਇਹਨੂੰ ਆਪਾਂ ਕਮੋ ਵੀ ਕਹਿੰਦੇ ਆ, ਮਕੋ ਵੀ ਕਹਿੰਦੇ ਆ। ਇਹ ਵੀ ਬਹੁਤ ਵਧੀਆ ਜੜੀ ਬੂਟੀ ਹੁੰਦੀ ਹੈ। ਇਹਦਾ ਵੀ ਪੰਚਾਂਗ ਹੀ ਪਾਇਆ ਮੈਂ ਇਹਦੇ ਵਿੱਚ। ਜਿਵੇਂ ਜੜ ਹੋ ਗਈ, ਪੱਤੇ ਹੋ ਗਏ, ਫੁੱਲ ਹੋ ਗਏ, ਫਲ ਹੋ ਗਏ, ਸਾਰਾ ਟਾਹਣੀ ਹੋ ਗਈ, ਇਸੇ ਤਰ੍ਹਾਂ ਇਹਦਾ ਪੰਚਾਂਗ ਪਾਇਆ ਜਾਂਦਾ। ਲੀਵਰ ਪੀਲੀਏ ਵਾਸਤੇ ਬਹੁਤ ਸੁਪਰ ਕੰਮ ਕਰਦੀ ਹੈ ਇਹ। ਲੀਵਰ ਤੇ ਪੀਲੀਏ ਦੀ ਰਿਪੇਅਰ ਕਰਦੀ ਹੈ। ਜਿੰਨੀ ਵੀ ਫੈਟ ਫੂਟ ਜੰਮੀ ਹੁੰਦੀ ਹੈ, ਲੀਵਰ ਫੈਟੀ ਹੁੰਦਾ, ਲੀਵਰ ਸਰੋਸਿਸ ਤੱਕ ਨੂੰ ਵੀ ਠੀਕ ਕਰਦੀ ਹੈ। ਇਹ ਹੋ ਗਿਆ। ਇਸ ਤੋਂ ਅੱਗੇ ਆ ਗਈ ਤੁਲਸੀ। ਇਹ ਇਸੇ ਤਰ੍ਹਾਂ ਹਰੀਆਂ ਜੜੀ ਬੂਟੀਆਂ ਜਿੰਨੀਆਂ ਸਾਨੂੰ ਮਿਲਦੀਆਂ ਨੇ ਰੁੱਤ ਅਨੁਸਾਰ, ਉਹ ਪਾਉਂਦੇ ਹੁੰਦੇ ਆ। ਤੇ ਤੁਲਸੀ ਹੋ ਗਈ, ਇਹ ਵੀ ਲੀਵਰ ਦੇ ਇਹਦੇ ਵਿੱਚ ਪਾਈ ਜਾਂਦੀ ਆ, ਤੁਲਸੀ ਵੀ ਪਾਈ ਜਾਂਦੀ ਆ, ਲੀਵਰ ਦੀ ਜਿਹੜੀ ਦਵਾਈ ਬਣਦੀ ਆ। ਇਸ ਤੋਂ ਅੱਗੇ ਆ ਗਿਆ ਮਰੂਆ। ਇਹਨੂੰ ਕਈ ਨਾਮਾਂ ਨਾਲ ਜਾਣਿਆ ਜਾਂਦਾ। ਇਹ ਲੀਵਰ ਵਾਸਤੇ ਬਹੁਤ ਵਧੀਆ ਕੰਮ ਕਰਦਾ, ਪੇਟ ਵਾਸਤੇ ਬਹੁਤ ਵਧੀਆ ਕੰਮ ਕਰਦਾ। ਤੇ ਜਿਵੇਂ ਇਹਦੇ ਵਿੱਚ ਬੀਜ ਹੋ ਗਏ, ਟਾਹਣੀ ਹੋ ਗਈ, ਫੁੱਲ, ਫਲ, ਸਾਰੀਆਂ ਚੀਜ਼ਾਂ ਇਸੇ ਤਰ੍ਹਾਂ ਇਹਦੀਆਂ ਵੀ ਪਾਈਆਂ ਜਾਂਦੀਆਂ ਨੇ। ਇਸ ਤੋਂ ਅੱਗੇ ਆ ਗਈ ਨਿਰਗੁੰਡੀ।
ਇਹ ਨਿਰਗੁੰਡੀ ਹੁੰਦੀ ਆ, ਇਹ ਜੋੜਾਂ ਦੇ ਦਰਦਾਂ ਵਾਸਤੇ ਵਰਤੀ ਜਾਂਦੀ ਆ, ਪਰ ਲੀਵਰ ਵਾਸਤੇ ਵੀ ਬਹੁਤ ਵਧੀਆ ਕੰਮ ਕਰਦੀ ਆ। ਥੱਲੇ ਚਿੱਟਾ ਚਿੱਟਾ ਹੁੰਦਾ ਪੱਤਾ, ਇਹ ਥੋੜੀ ਮਾਤਰਾ 'ਚ ਵੀ ਪਾਈ ਜਾਂਦੀ ਆ, ਕਿਉਂਕਿ ਇਹ ਮੈਟਾਬੋਲਿਜ਼ਮ ਨੂੰ ਵਧਾਉਂਦੀ ਆ, ਫੈਟ ਬਰਨ ਹੁੰਦੀ ਆ ਫਿਰ ਉਹਦੇ ਨਾਲ। ਇਹ ਬ੍ਰਹਮੀ ਹੁੰਦੀ ਆ, ਮੈਂ ਜਿਹੜੀ ਤੁਹਾਨੂੰ ਦੱਸਦਾ ਹੁੰਦਾ ਸੀ, ਇਹਦੀ ਅੱਧੇ ਕਿੱਲੇ 'ਚ ਖੇਤੀ ਕਰਦੇ ਆ। ਇਹ ਅਸੀਂ ਇੱਦਾਂ ਸੁੱਕੀ ਵੀ ਪਾਉਂਦੇ ਆ, ਸੁੱਕੀ ਵੀ ਪਾਉਂਦੇ ਆ ਤੇ ਇਹ ਹਰੀ ਵੀ ਪਾਈ ਜਾਂਦੀ ਆ। ਇਹ ਲੀਵਰ ਵਾਸਤੇ, ਪੇਟ ਵਾਸਤੇ, ਦਿਮਾਗ ਵਾਸਤੇ, ਦਿਲ ਵਾਸਤੇ ਬਹੁਤ ਜਗ੍ਹਾ ਤੇ ਕੰਮ ਕਰਦੀ ਆ ਇਹ। ਜਿੰਨਾ ਤੁਹਾਡਾ ਦਿਮਾਗ ਵਧੀਆ ਹੋਊਗਾ, ਉਨਾ ਤੁਹਾਡਾ ਲੀਵਰ ਵੀ ਠੀਕ ਹੋਊਗਾ। ਇਸ ਤਰ੍ਹਾਂ ਇਹ ਬ੍ਰਹਮੀ ਪਾਈ ਜਾਂਦੀ ਆ, ਅਸਲੀ ਬ੍ਰਹਮੀ ਹੁੰਦੀ ਆ ਇਹ। ਥੋੜੀ ਜਿਹੀ ਮਾਤਰਾ 'ਚ ਇਹ 'ਚ ਲੈਮਨ ਗ੍ਰਾਸ ਵੀ ਪਾਉਂਦੇ ਆ। ਇਹ ਲੈਮਨ ਗ੍ਰਾਸ ਹੁੰਦਾ, ਇਹ ਇੱਦਾਂ ਦਾ ਹੁੰਦਾ, ਨਿੰਬੂ ਜਿਵੇਂ ਹੁੰਦਾ, ਤੁਹਾਨੂੰ ਨੀਂਦ ਵਧੀਆ ਲਿਆਉਂਦਾ ਤੇ ਖੂਨ ਨੂੰ, ਬਲੱਡ ਨੂੰ ਸਾਫ਼ ਕਰਦਾ ਇਹ। ਇਹ ਵੀ ਥੋੜੀ ਮਾਤਰਾ 'ਚ ਪਾਇਆ ਜਾਂਦਾ, ਜ਼ਿਆਦਾ ਮਾਤਰਾ 'ਚ ਨਹੀਂ ਪਾਇਆ ਜਾਂਦਾ। ਇਸ ਤੋਂ ਇਲਾਵਾ ਹੁੰਦਾ ਜਿਵੇਂ ਪੁਨਰਨਵਾ, ਇਹ ਪੁਨਰਨਵਾ ਦੀ ਜੜ ਹੁੰਦੀ ਆ, ਇਹ ਵੀ ਤਾਜ਼ੀ ਲੈ ਕੇ ਆਉਂਦੇ ਹਾਂ ਅਸੀਂ। ਜਿਵੇਂ ਡੰਡਲ ਡੰਡਲ ਇਹਦੇ ਨਾਲ ਹੀ ਹੁੰਦੇ ਆ ਸਾਰੇ, ਡੰਡਲ ਡੰਡਲ ਵਗੈਰਾ ਇਹਦੇ ਸਾਰੇ ਨਾਲ ਹੀ ਹੁੰਦੇ ਆ ਇਹ। ਇਹ ਵੀ ਮਤਲਬ ਇਸੇ ਤਰ੍ਹਾਂ ਹੀ ਲਿਆਂਦਾ ਜਾਂਦਾ ਪੱਟ ਕੇ ਜੰਗਲ ਦੇ ਵਿੱਚੋਂ, ਬਿਲਕੁਲ ਤਾਜ਼ਾ ਹੁੰਦਾ। ਇਹ ਵੀ ਪਾਇਆ ਜਾਂਦਾ। ਇਹਦਾ ਅਸਰ, ਰਿਜ਼ਲਟ ਇਸੇ ਕਰਕੇ ਲੀਵਰ ਦੀ ਦਵਾਈ ਤੇ ਜ਼ਿਆਦਾ ਵਧੀਆ ਆਉਂਦੇ ਆ। ਇਹਨੂੰ ਕਿਹਾ ਜਾਂਦਾ ਸਰਪੁੰਖਾ। ਦੇਖੋ ਜਿਹੜੀਆਂ ਫਲੀਆਂ ਦਿਸ ਰਹੀਆਂ ਨੇ ਤੁਹਾਨੂੰ, ਜਿਵੇਂ ਕੱਲ੍ਹ ਦੇ ਲਾਈਵ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਵੀ ਸੀ ਕਿ ਕਿਸ ਤਰ੍ਹਾਂ ਅਸੀਂ ਜੜੀ ਬੂਟੀਆਂ ਲਿਆਉਂਦੇ। ਇਹ ਸਰਪੁੰਖਾ ਹੁੰਦਾ, ਇਹ ਲੀਵਰ ਵਾਸਤੇ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਇਹ ਵੀ ਤਾਜ਼ਾ ਮਿਲ ਜਾਂਦਾ ਜੰਗਲ ਦੇ ਵਿੱਚੋਂ, ਇਹ ਵੀ ਅਸੀਂ ਜੰਗਲ ਚੋਂ ਤਾਜ਼ਾ ਪੱਟ ਕੇ ਲਿਆਉਂਦੇ ਆ। ਬੀਜ, ਫਲ, ਫੁੱਲ ਸਾਰਾ ਕੁਝ ਇਹਦਾ ਵਿੱਚ ਹੀ ਪਾਇਆ ਜਾਂਦਾ। ਇਹ ਇਸ ਤਰ੍ਹਾਂ ਹੁੰਦਾ। ਇਸ ਤੋਂ ਅੱਗੇ ਆ ਗਿਆ ਅੜੂਸਾ ਵਾਸਾ, ਮੈਂ ਤੁਹਾਨੂੰ ਉਹ ਵੀ ਦਿਖਾਉਣਾ। ਇਹ ਅੜੂਸਾ ਹੁੰਦਾ, ਬਾਸਾ ਕਹਿੰਦੇ ਜਿਹਨੂੰ। ਇਹ ਫੈਟ ਕੱਢਣ ਵਾਸਤੇ, ਕਫ ਦੋਸ਼ਾਂ ਵਾਸਤੇ ਬਹੁਤ ਵਧੀਆ ਹੁੰਦਾ। ਇਹ ਵੀ ਪਾਇਆ ਜਾਂਦਾ ਲੀਵਰ ਵਾਲੀ ਦਵਾਈ ਦੇ ਵਿੱਚ। ਇਹ ਟੱਪ ਦੇ ਵਿੱਚ ਵੀ ਸਾਰੀਆਂ ਇਹਨੇ ਜੜੀ ਬੂਟੀਆਂ ਦੀ ਕਟਾਈ ਕਰਕੇ ਰੱਖੀ ਹੋਈ ਆ, ਹਰੀਆਂ ਜਿਹੜੀਆਂ ਜੜੀ ਬੂਟੀਆਂ ਨੇ। ਤੇ ਇਸੇ ਤਰ੍ਹਾਂ ਸਾਰੀਆਂ ਜੜੀ ਬੂਟੀਆਂ ਦਾ ਅਸੀਂ ਰਸ ਕੱਢ ਕੇ ਫਿਰ ਇਹਨਾਂ ਦਾ ਕਾੜਾ ਬਣਾ ਕੇ ਰਸ ਕੱਢਿਆ ਜਾਂਦਾ ਇਹਨਾਂ ਦਾ। ਹਾਂ, ਇਹ ਤੋਂ ਬਿਨਾਂ ਜਿਵੇਂ ਹੁਣ ਮੈਂ ਤੁਹਾਨੂੰ ਹੋਰ ਦਿਖਾਉਣਾ ਇੱਧਰ ਵੀ ਜਿਹੜਾ ਕੜਾਹੀ ਦੇ ਵਿੱਚ ਪਾਇਆ ਹੋਇਆ ਮੇਰਾ, ਜਿਵੇਂ ਇਹ ਇਹ ਗੁੱਲਰ ਦੀ ਸਾਲ ਪਾਈ ਜਾਂਦੀ ਆ। ਇਹ ਵੀ ਪੇਟ ਵਾਸਤੇ, ਲੀਵਰ ਵਾਸਤੇ ਬਹੁਤ ਵਧੀਆ ਹੁੰਦੀ ਆ। ਹਰ ਤਰ੍ਹਾਂ ਦਾ ਟੌਕਸਿਨ, ਜਿੰਨੇ ਵੀ ਜ਼ਹਿਰ ਹੁੰਦੇ ਆ, ਉਹ ਸਾਰੇ ਕੱਢ ਦਿੰਦੀ ਆ। ਇਸ ਤੋਂ ਇਲਾਵਾ ਇਹ ਹੋ ਜਾਂਦੀ ਆ ਪਿੱਪਲ ਦੀ ਸਾਲ ਆ ਜਾਂਦੀ ਆ, ਪਿੱਪਲ ਦੀ ਸਾਲ ਪਾਈ ਜਾਂਦੀ ਆ। ਇਹ ਵੀ ਬਹੁਤ ਕਿਡਨੀ ਰੋਗ ਵਾਸਤੇ, ਲੀਵਰ ਵਾਸਤੇ ਚੰਗੀ ਹੁੰਦੀ ਆ। ਇਸੇ ਤਰ੍ਹਾਂ ਪਿਲਕਣ ਦੀ ਸਾਲ ਵੀ ਪਾਈ ਜਾਂਦੀ ਆ ਇਹਦੇ ਵਿੱਚ, ਉਹ ਵੀ ਪੇਟ, ਲੀਵਰ, ਖੂਨ, ਇਹਨਾਂ ਚੀਜ਼ਾਂ ਨੂੰ, ਚਰਬੀ ਨੂੰ, ਸਾਰੇ ਕਾਹੇ ਨੂੰ ਠੀਕ ਕਰਦੀ ਆ। ਇਸ ਤਰ੍ਹਾਂ ਅਲੱਗ-ਅਲੱਗ ਇਹਦੇ ਵਿੱਚ ਸਾਰੀਆਂ ਜੜੀ ਬੂਟੀਆਂ ਪਾਈਆਂ ਜਾਂਦੀਆਂ ਨੇ। ਫਿਰ ਇਹਨਾਂ ਦਾ ਦੇਖੋ ਰਸ ਕੱਢਿਆ ਜਾਣਾ ਸਾਰਾ, ਇਸ ਤਰ੍ਹਾਂ ਰਸ ਨਿਕਲਣਾ ਇਹਦਾ।
ਹੁਣ ਜਦੋਂ ਇਹ ਤਿਆਰ ਹੋ ਗਿਆ ਨਾ, ਇਹ ਘੱਟੋ ਘੱਟ ਅੱਠ ਨੌ ਘੰਟੇ ਰਿੱਝਣਾ ਇਹਨੇ। ਰਿੱਝ ਕੇ ਫਿਰ ਇਹਦਾ ਰਸ ਨਿਕਲੂ। ਜਿੰਨਾ ਫਿਰ ਇਹ ਰਸ ਨਿਕਲਣਾ, ਸਾਰਾ ਨਿਚੋੜਿਆ ਜਾਣਾ ਫਿਰ ਮਸ਼ੀਨ ਦੇ ਨਾਲ। ਨਿਚੋੜ ਕੇ ਫਿਰ ਇਹਨੂੰ ਅਸੀਂ ਇਸ ਰਸ ਨੂੰ ਫਿਰ ਉਬਾਲਣਾ ਘੱਟੋ ਘੱਟ ਪੂਰਾ ਇੱਕ ਦਿਨ। ਤੇ ਇਹਦੇ ਵਿੱਚ ਹਲੇ ਸੁੱਕੀਆਂ ਜੜੀ ਬੂਟੀਆਂ ਪੈਣੀਆਂ ਨੇ, ਘੱਟੋ ਘੱਟ ਪੰਤਾਲੀ ਜੜੀ ਬੂਟੀਆਂ ਪੈਣੀਆਂ ਨੇ। ਇਹ 'ਚ ਬਹੁਤ ਸਾਰੀਆਂ ਸੁੱਕੀਆਂ ਜੜੀ ਬੂਟੀਆਂ ਪਾਉਣੀਆਂ ਨੇ, ਉਹ ਵੀ ਮੈਂ ਤੁਹਾਨੂੰ ਸਾਰੀ ਗਿਣਤੀ ਕਰਾਊਂ ਕਿਹੜੀਆਂ ਕਿਹੜੀਆਂ ਪਾਉਂਦੇ ਅਸੀਂ। ਇਸ ਤਰ੍ਹਾਂ ਮਤਲਬ ਇਹਨੂੰ ਅਸੀਂ ਤਿਆਰ ਕਰਦੇ ਹਾਂ। ਫਿਰ ਇਹ ਉਹਦਾ ਰਸ ਕੱਢਿਆ ਜਾਣਾ, ਫਿਰ ਉਹ ਰਸ ਨੂੰ ਇੱਕ ਤੋਂ ਦੋ ਦਿਨ ਉਹਨੇ ਫਿਰ ਰਿੱਝਣਾ ਸਲੋ ਅੱਗ ਤੇ। ਫਿਰ ਜਾ ਕੇ ਜਿਹੜੀ ਇੱਕ ਗੋਲੀ ਆ ਛੋਟੀ ਜਿਹੀ ਤਿਆਰ ਹੁੰਦੀ ਹੈ ਲੀਵਰ ਦੀ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਹੁੰਦਾ ਵੀਡੀਓ ਦੇ ਵਿੱਚ ਵੀ ਕਿਸ ਤਰ੍ਹਾਂ ਦੀ। ਫਿਰ ਇਹ ਜਾ ਕੇ ਫੈਟੀ ਲੀਵਰ ਨੂੰ ਠੀਕ ਕਰਦੀ ਹੈ। ਇਹਦੇ 'ਚ ਵੀ ਦੋ ਤਰ੍ਹਾਂ ਦੀ ਬਣਾਉਂਦੇ ਹਾਂ ਅਸੀਂ। ਇੱਕ ਤਾਂ ਇਹ ਇਕੱਲੀਆਂ ਜੜੀ ਬੂਟੀਆਂ ਦੀ ਹੋਣੀ ਆ ਰਸ ਕੱਢ ਕੇ। ਇਸ ਤਰ੍ਹਾਂ ਇਹਨਾਂ ਜੜੀ ਬੂਟੀਆਂ ਦਾ ਰਸ ਕੱਢ ਕੇ ਇਹਨਾਂ ਜਿਹੜੀ ਗੋਲੀ ਬਣਦੀ ਆ, ਉਹਦੇ 'ਚ ਫਿਰ ਅਸੀਂ ਦੋ ਤਰ੍ਹਾਂ ਦੀ ਗੋਲੀ ਤਿਆਰ ਕਰਦੇ ਹਾਂ। ਇੱਕ ਤਾਂ ਜਿਵੇਂ ਕਿਸੇ ਦਾ ਗ੍ਰੇਡ ਵਨ ਹੁੰਦਾ, ਉਹਦੇ ਲਈ ਤਾਂ ਜੜੀ ਬੂਟੀਆਂ ਦੀ ਵਰਤੀ ਜਾਂਦੀ ਆ, ਇਹਦਾ ਰੇਟ ਅਲੱਗ ਹੁੰਦਾ। ਪਰ ਜਿਹਨਾਂ ਦਾ ਗ੍ਰੇਡ ਟੂ ਫੈਟੀ ਲੀਵਰ ਹੋ ਗਿਆ, ਗ੍ਰੇਡ ਥ੍ਰੀ ਹੋ ਗਿਆ, ਤੇ ਉਹਨਾਂ ਲਈ ਫਿਰ ਅਸੀਂ ਇਹਦੇ ਵਿੱਚ ਭਸਮਾ ਪਾਉਂਦੇ ਆ। ਤੇ ਉਹ ਭਸਮਾ ਵਾਲੀ ਥੋੜ੍ਹੀ ਮਹਿੰਗੀ ਹੁੰਦੀ ਆ, ਪਰ ਉਹਦੇ ਰਿਜ਼ਲਟ ਹੰਡਰਡ ਪਰਸੈਂਟ ਆਉਂਦੇ ਆ। ਭਾਵੇਂ ਤੁਹਾਨੂੰ ਕੋਈ ਪੀਲੀਆ ਹੋ ਰਿਹਾ ਲੀਵਰ ਦਾ, ਲੀਵਰ ਸਰੋਸਿਸ ਹੋ ਰਿਹਾ, ਉਹਦੇ ਤੇ ਵੀ ਕੰਮ ਕਰਦੀ ਆ ਇਹ। ਜਾਂ ਤੁਹਾਨੂੰ ਕੋਈ ਹੋ ਰਹੀ ਆ, ਜਿਵੇਂ ਹੈਪੇਟਾਈਟਸ ਹੋ ਰਿਹਾ ਵਾ, ਏ ਬੀ ਸੀ ਕੁਛ ਵੀ ਹੋ ਰਿਹਾ ਤੁਹਾਨੂੰ, ਹਰ ਚੀਜ਼ ਤੇ ਕੰਮ ਕਰਨਾ ਇਹਨੇ। ਇਹ ਦੇਖੋ ਰਸ, ਇਹਨੇ ਰਸ ਨੇ ਗੋਲੀ ਬਣਨੀ ਹੈ ਇਹਦੀ ਬਾਅਦ ਦੇ ਵਿੱਚ ਸੁਕਾ ਕੇ। ਤੇ ਦੋ ਤਿੰਨ ਦਿਨ ਇਹਨੂੰ ਘੱਟੋ ਘੱਟ ਚਾਰ ਦਿਨਾਂ 'ਚ ਸਾਡੀ ਇਹ ਗੋਲੀ ਤਿਆਰ ਹੁੰਦੀ ਹੈ ਜਾ ਕੇ। ਠੀਕ ਹੈ ਜੀ, ਇਹ ਆਪਣੀ ਤੁਹਾਨੂੰ ਲੀਵਰ ਦੀ ਗੋਲੀ ਦੀ ਜਾਣਕਾਰੀ ਦਿੱਤੀ ਹੈ, ਕਿਵੇਂ ਬਣਾਉਂਦੇ ਆਪਾਂ, ਤਾਜ਼ੀਆਂ ਜੜੀ ਬੂਟੀਆਂ ਦਾ ਰਸ ਕਿਵੇਂ ਕੱਢਦੇ ਆ, ਕਿਹੜੀਆਂ ਕਿਹੜੀਆਂ ਤਾਜ਼ੀਆਂ ਜੜੀ ਬੂਟੀਆਂ ਪਾਉਂਦੇ ਆ। ਇਹ ਤੁਸੀਂ ਸਾਰੀਆਂ ਤਾਜ਼ੀਆਂ ਜੜੀ ਬੂਟੀਆਂ ਦੇਖ ਲਈਆਂ ਵੀ ਕਿਹੜੀਆਂ ਕਿਹੜੀਆਂ ਅਸੀਂ ਇਹਦੇ ਵਿੱਚ ਪਾਉਂਦੇ ਆ। ਤੇ ਹੁਣ ਇਹ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਉਣ ਵਾਲੀ ਜਿਹੜੀ ਆਪਾਂ ਅੱਗੇ ਸੁੱਕੀਆਂ ਜੜੀ ਬੂਟੀਆਂ ਦੀ ਬਣਾਵਾਂਗੇ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਵੀ ਕਿਵੇਂ ਸੁੱਕੀਆਂ ਜੜੀ ਬੂਟੀਆਂ ਨੂੰ ਉਬਾਲਦੇ ਹਾਂ ਆਪਾਂ, ਕਿਸ ਤਰ੍ਹਾਂ ਉਹਨਾਂ ਦੀ ਬਣਾਉਂਦੇ, ਕਿਹੜੀਆਂ ਕਿਹੜੀਆਂ ਜੜੀ ਬੂਟੀਆਂ ਪਾਉਂਦੇ ਆ। ਠੀਕ ਹੈ, ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।